ਸਤਿ ਸ੍ਰੀ ਅਕਾਲ ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸਾਹਿਬ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰਾ ਜੀ, ਕੀ ਨਾਮ ਹੈ?
ਮੇਰਾ ਨਾਮ ਜੀ ਸਰਦਾਰ ਗੁਲਜ਼ਾਰ ਸਿੰਘ ਜੀ।
ਖੁਸ਼ੀ ਦੇ ਵਿੱਚ ਦੋ ਬੋਲ ਸਾਂਝੇ ਹੋ ਜਾਣ ਜਿਹੜੇ ਮਨ ਦੇ ਬਹੁਤ ਲਾਗੇ ਹੋਣ, ਕਿਉਂਕਿ ਕਿਰਪਾ ਤਾਂ ਗੁਰੂ ਸਾਹਿਬਾਨ ਦੀ ਹੈ, ਬਾਕੀ ਤਾਂ ਜਰੀਆ ਬਣਦਾ, ਬਾਕੀ ਤਾਂ ਸਾਰੀਆਂ ਗੱਲਾਂ ਨੇ।
ਠੀਕ ਹੈ ਮਹਾਰਾਜ।
ਜੇ ਉਹ ਚਾਹਵੇ ਤਾਂ ਉਹ ਤਾਜ ਸਿਰ ਤੇ ਰੱਖ ਦਿੰਦਾ
ਹਾਂਜੀ ਹਾਂਜੀ, ਉਹਦੇ ਹੱਥ ਹੈ ਜੀ ਡੋਰਾਂ, ਸਾਹਿਬ ਦੇ ਹੱਥ ਡੋਰਾਂ ਆ ਮਹਾਰਾਜ ਜੀ।
ਜੀ।
ਉਹ ਦੇਖੋ ਜੀ, ਰਾਜਿਆਂ ਤੋਂ ਭੀਖ ਵੀ ਮੰਗਾਉਣ ਦਾ, ਤਾਂ ਭੀਖ ਵਾਲਿਆਂ ਤੋਂ ਰਾਜੇ ਬਣਾਉਣ ਦਾ।
ਵਾਹ ਜੀ ਵਾਹ। ਜੀ।
ਆਹ ਸਾਡੇ ਸਰਦਾਰ ਜਸਵਿੰਦਰ ਸਿੰਘ ਜੀ, ਜਿਨ੍ਹਾਂ ਨੇ ਸਾਡੇ ਇੱਕ ਨਗਰ ਦਾ, ਇੱਕ ਜ਼ਿਲ੍ਹੇ ਦਾ ਇਹਨਾਂ ਨੇ ਨਾਮ ਉੱਚਾ ਕੀਤਾ ਜੀ।
ਜੀ। ਜੀ
ਔਰ ਜਿਹੜੇ ਨਗਰ ਦੇ ਵਿੱਚ ਇਹਨਾਂ ਦੀ ਜਿਹੜੀ ਸੇਵਾ ਨਾ ਜੀ, ਉਹ ਬਹੁਤ ਬੇਅੰਤ ਹੈ ਜੀ।
ਜੀ।
ਔਰ ਮੈਂ ਤਾਂ ਇੱਕ ਛੋਟਾ ਜਿਹਾ ਦਾਸ ਇਹਨਾਂ ਦਾ ਜੀ, ਮੈਂ ਵੀ ਇਹਨਾਂ ਨਾਲ ਰਲਿਆ ਜ਼ਰੂਰ ਆ।
ਜੀ।
ਮੈਂ ਕਿਹਾ ਜੀ ਮੇਰੇ ਤੋਂ ਭਾਵੇਂ ਮਹੀਨੇ 'ਚ ਸੌ ਪੰਜਾਹ ਮੈਂ ਦੇਵਾਂਗਾ ਜ਼ਰੂਰ, ਕਿਉਂਕਿ ਹਾਂਜੀ,
ਲੱਖਾਂ ਵਰਗਾ ਜੀ। ਦੇਖੋ, ਪੰਜਾਹ ਵੀ ਲੱਖਾਂ ਵਰਗਾ ਜੀ।
ਕਿਉਂਕਿ ਮੈਂ ਸੇਵਾ ਇਹ ਇਹ ਪੱਖੋਂ ਮੈਂ ਪਿੱਛੇ ਹਟੂੰਗਾ ਜੀ, ਭਾਵੇਂ ਘਰ ਦੇ ਵਿੱਚ ਜਿੱਦਾਂ ਮਰਜ਼ੀ ਹੋਵੇ ਜੀ।
ਵਾਹ ਜੀ ਵਾਹ, ਬੱਲੇ ਬੱਲੇ
ਔਰ ਅਸੀਂ ਇਹਨਾਂ ਦੇ ਨਾਲ ਤੁਰੇ ਹੋਏ ਜੀ ਤੇ ਸਾਥ ਵੀ ਪੂਰਾ ਦੇ ਰਹੇ ਆ ਜੀ।
ਜੀ। ਜੀ। ਬਹੁਤ ਜਨ ਸੁਣਾਓ ਜਰੂਰ।
ਤੇ ਹੁਣ ਇੱਕ ਮੈਂ ਧਾਰਮਿਕ ਸ਼ਬਦ ਜੇ ਤੁਹਾਡੀ ਆਗਿਆ ਹੋਵੇ।
ਨਹੀਂ, ਜਰੂਰ ਜੀ, ਜਰੂਰ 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 ਜਰੂਰ।
ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ, ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ,
ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ, ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ,
ਨਾਮ
ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ, ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ।
ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ, ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ।
ਨਾਮ
ਆਇਆ ਸੀ ਤੂੰ ਨਾਮ ਜਪਣ ਨੂੰ, ਆਇਆ ਸੀ ਤੂੰ ਨਾਮ ਜਪਣ ਨੂੰ,
ਆਇਆ ਸੀ ਤੂੰ ਨਾਮ ਜਪਣ ਨੂੰ, ਆਇਆ ਸੀ ਤੂੰ ਨਾਮ ਜਪਣ ਨੂੰ,
ਆਇਆ ਸੀ ਤੂੰ ਨਾਮ ਜਪਣ ਨੂੰ, ਆਇਆ ਸੀ ਤੂੰ ਨਾਮ ਜਪਣ ਨੂੰ।
ਆਇਆ ਸੀ ਤੂੰ ਨਾਮ ਜਪਣ ਨੂੰ, ਆਇਆ ਸੀ ਤੂੰ ਨਾਮ ਜਪਣ ਨੂੰ।
ਅੱਗੇ ਖਲਾ ਲੈ ਤੰਦੇ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ, ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ।
ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ, ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ।
ਆਪੇ ਰਾਹ ਵਿੱਚ ਕੰਡੇ ਖਲਾਰੇ, ਆਪੇ ਰਾਹ ਵਿੱਚ ਕੰਡੇ ਖਲਾਰੇ,
ਆਪੇ ਰਾਹ ਵਿੱਚ ਕੰਡੇ ਖਿਲਾਰੇ, ਆਪੇ ਰਾਹ ਵਿੱਚ ਕੰਡੇ ਖਿਲਾਰੇ,
ਆਪੇ ਚੁਗਣੇ ਪੈਣੇ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ, ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ।
ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ, ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ।
ਉੱਚੀਆਂ ਘਾਟੀਆਂ ਮੁਸ਼ਕਲ ਪੈਂਡੇ, ਉੱਚੀਆਂ ਘਾਟੀਆਂ ਮੁਸ਼ਕਲ ਪੈਂਡੇ,
ਉੱਚੀਆਂ ਘਾਟੀਆਂ ਮੁਸ਼ਕਲ ਪੈਂਡੇ, ਉੱਚੀਆਂ ਘਾਟੀਆਂ ਮੁਸ਼ਕਲ ਪੈਂਡੇ,
ਤੁਰਨਾ ਕੱਲੀ ਨੂੰ ਪੈਣਾ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ, ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ।
ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ, ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ।
ਰਾਹ ਵਿੱਚ ਬੈਠੇ ਚੋਰ ਲਟੇਰੇ, ਰਾਹ ਵਿੱਚ ਬੈਠੇ ਚੋਰ ਲਟੇਰੇ,
ਰਾਹ ਵਿੱਚ ਬੈਠੇ ਚੋਰ ਲਟੇਰੇ, ਰਾਹ ਵਿੱਚ ਬੈਠੇ ਚੋਰ ਲਟੇਰੇ।
ਉਹਨੇ ਲੁੱਟ ਲੈਣਾ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ, ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ।
ਨਾਮ ਨੀ
ਨੀ ਜਿੰਦੇ ਔਖੀ ਵੇਲੇ ਦਾ ਗਹਿਣਾ, ਨਾਮ ਨੀ ਜਿੰਦੇ ਔਖੀ ਵੇਲੇ ਦਾ ਗਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸਾਥੀਓ, ਇੱਕ ਅਲੱਗ ਹੀ ਤਰ੍ਹਾਂ ਦਾ ਲੌਕਿਕ ਨਜ਼ਾਰਾ ਜਿਹੜਾ ਹੈਗਾ ਆ ਉਹ ਪਿੰਡ ਹੱਲੋਵਾਲ ਦੇ ਵਿੱਚ ਅਹ, ਦੇਖਣ ਨੂੰ ਮਿਲਿਆ, ਜਿੱਥੇ ਗੁਰੂ ਸਾਹਿਬਾਨਾਂ ਦੇ ਜੈ ਘੋਸ਼ ਦੇ ਨਾਲ ਫਤਿਹ ਦੀ ਸਾਂਝ ਕਰਦਿਆਂ ਹੋਇਆਂ ਅੱਜ ਐਸੇ ਰੰਗਤ ਦੇ ਵਿੱਚ ਰੰਗਿਆ ਹੋਇਆ ਇਹ ਨਗਰ ਹੈ, ਗੁਰੂ ਅਹ, ਸਾਹਿਬ ਦੇ ਨਾਲ ਜੁੜਿਆ ਹੋਇਆ ਇਹ ਨਗਰ ਹੈ, ਜਿਨ੍ਹਾਂ ਨੇ ਇੱਕ ਧਾਰਮਿਕ ਗੁਣ ਗਾਇਨ ਕਰਕੇ ਵੀ ਸਾਰਿਆਂ ਨੂੰ ਮੰਤਰ ਅ, ਮੁਗਧ ਕੀਤਾ ਹੈਗਾ ਆ। ਗੁਰੂ ਸਾਹਿਬਾਨਾਂ ਦੀ ਬਾਣੀ ਦੇ ਨਾਲ ਜੁੜਨ ਦੇ ਲਈ ਵੱਡੀ ਪ੍ਰੇਰਣਾ ਕੀਤੀ ਹੈ। ਨਗਰ ਬੜਾ ਭਾਗਾਂ ਵਾਲਾ ਤੇ ਗੁਰੂ ਸਾਹਿਬਾਨਾਂ ਦੇ ਨਾਲ ਜੁੜਿਆ ਹੋਇਆ ਧਾਰਮਿਕ ਵਿਚਾਰਾਂ ਵਾਲਾ ਨਗਰ।